ਲੋਕਤੰਤਰ ਲੋਕਤੰਤਰ ਕੀ ਆ? ਲੋਕਤੰਤਰ ਦਾ ਭਾਵ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ। ਲੋਕਾਂ ਦੁਆਰਾ ਚੁਣੀ ਹੋਈ, ਸਾਡੇ ਆਮ ਬੰਦਿਆਂ ਵੱਲੋਂ ਜਿਹੜੀ ਸਰਕਾਰ ਚੁਣੀ ਜਾਂਦੀ ਆ, ਉਹ ਦੇਸ਼ ਹਿੱਤਾਂ ਲਈ ਕੰਮ ਕਰਦੀ ਆ, ਉਹਨੂੰ ਕਹਿੰਦੇ ਆ ਲੋਕਤੰਤਰ। ਵੋਟਾਂ ਦੇ ਪਾ ਕੇ ਅਸੀਂ M C, councillor, ਪੰਚ, ਸਰਪੰਚ, ਮੈਂਬਰ, M P, M L A, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣਾ ਦਿੰਦੇ ਹਾਂ, ਜੋ ਲੋਕ ਹਿੱਤ ਲਈ ਕੰਮ ਕਰਦੇ ਹਨ, ਜੋ ਲੋਕਾਂ ਲਈ ਬਿਨਾਂ ਜਾਤ ਭਾਵ, ਬਿਨਾਂ ਨਸਲ ਦੇ ਭੇਦਭਾਵ ਤੋਂ ਉਹ ਲੋਕਾਂ ਦੀ ਭਲਾਈ ਲਈ ਕੰਮ ਕਰਦੇ, ਉਹਨੂੰ ਕਹਿੰਦੇ ਆ ਲੋਕਤੰਤਰ। ਤਕਰੀਬਨ ਤਕਰੀਬਨ ਸਤੱਤਰ ਸਾਲ ਹੋ ਚੁੱਕੇ ਨੇ ਸਾਡੇ ਦੇਸ਼ ਆਜ਼ਾਦ ਹੋਇਆਂ ਨੂੰ। ਸਾਡੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ, ਜਿਵੇਂ ਨਾਲੀਆਂ, ਗਲੀਆਂ, ਸੀਵਰੇਜ, ਲਾਈਟਾਂ, ਸੁਫਰ ਸਾਫ਼ ਸੁਥਰਾ ਪਾਣੀ ਪੀਣ ਵਾਲਾ, ਉਹ ਅਜੇ ਤੱਕ ਸਾਨੂੰ ਸਾਰਿਆਂ ਨੂੰ ਮਿਲ ਚੁੱਕਾ? ਨਹੀਂ ਮਿਲਿਆ। ਕੀ ਇਹ ਲੋਕਤੰਤਰ? ਵੋਟਾਂ ਤਾਂ ਹਰ ਪੰਜਾਂ ਸਾਲਾਂ ਬਾਅਦ ਆ ਜਾਂਦੀਆਂ ਨੇ, ਪਾਰਟੀਆਂ ਵੋਟਾਂ ਮੰਗਣ ਵੀ ਆ ਜਾਂਦੀਆਂ ਨੇ, ਅਸੀਂ ਵੋਟਾਂ ਵੀ ਪਾ ਜਾਂਦੇ ਹਾਂ। ਵੋਟਾਂ ਪਾ ਕੇ ਇਹ ਆਮ ਪਬਲਿਕ ਨੂੰ ਤਾਂ ਭੁੱਲ ਹੀ ਜਾਂਦੇ ਆ, ਉਹਨਾਂ ਦੇ ਮਸਲਿਆਂ ਨੂੰ ਭੁੱਲ ਹੀ ਜਾਂਦੇ ਆ। ਕੀ ਇਹ ਹੈ ਲ- ਲੋਕਤੰਤਰ? ਕੀ ਸਕੂਲਾਂ ਦੇ ਵਿੱਚ ਲੁੱਟ ਖਸੁੱਟ ਘੱਟ ਗਈ ਹੈ? ਕੀ ਦਫ਼ਤਰੀ ਕੰਮਾਂ ਦੀਆਂ ਉਲਝਣਾਂ ਦੇ ਵਿੱਚ ਜਿਹੜੇ ਕੰਮ ਪਏ ਨੇ ਵੀ ਆਹ ਹੁਣ ਇਹਦੇ ਸਾਈਨ ਕਰਾਉਣੇ ਆ, ਹੁਣ ਇਹਦੇ ਸਾਈਨ ਕਰਾਉਣੇ ਆ, ਹੁਣ ਇੰਨਾ ਟਾਈਮ ਲੱਗੂ, ਕੀ ਇਹ ਖਤਮ ਹੋ ਚੁੱਕਾ? ਕੀ ਇਲਾਜ ਦੇ ਨਾਮ 'ਤੇ ਠੱਗੀ ਬੰਦ ਹੋ ਚੁੱਕੀ ਆ? ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੇ ਉਮੀਦਵਾਰ ਆ, ਜਿੱਥੇ ਕੋਈ ਵੀ ਇੱਕ ਵੀ ਕੇਸ ਚੱਲਦਾ ਜਾਂ ਭ੍ਰਿਸ਼ਟਾਚਾਰ ਦਾ ਕੇਸ ਚੱਲਦਾ ਜਾਂ ਉਹ ਅਪੀਲ ਦੇ ਅਧੀਨ ਉਹਦੇ ਕੇਸ ਆ, ਇੱਦਾਂ ਦੀਆਂ ਦਲੀਲਾਂ ਪਾਰਟੀਆਂ ਬਹੁਤ ਦਿੰਦੀਆਂ ਨੇ ਕਿ ਉਹਨਾਂ ਕੋਲ ਕੋਈ ਹੋਰ ਉਮੀਦਵਾਰ ਨਹੀਂ ਆ, ਉਹਨੂੰ ਨਹੀਂ ਖੜ੍ਹਾ ਕਰ ਸਕਦੀਆਂ। ਕੀ ਇਹ ਹੈ ਲੋਕਤੰਤਰ? ਵੋਟਾਂ ਮੰਗਣ ਦਰ ਦਰ ਘੁੰਮਦੇ ਨੇ, ਘਰ ਘਰ ਘੁੰਮਦੇ ਨੇ। ਜਦੋਂ ਵੋਟਾਂ ਪੈ ਜਾਂਦੀਆਂ ਨੇ, ਕੁਝ ਜਿੱਤ ਜਾਂਦੇ ਨੇ, ਕੁਝ ਹਾਰ ਜਾਂਦੇ ਨੇ। ਕੀ ਉਹ ਦਰ ਦਰ ਘਰ ਘਰ ਘੁੰਮਦੇ ਨੇ? ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਜਿਹੜੇ ਉਹਨਾਂ ਨੇ ਗਲੀਆਂ ਮੁਹੱਲਿਆਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਾਅਦੇ ਕੀਤੇ ਨੇ ਲੋਕਾਂ ਨਾਲ, ਕੀ ਉਹ ਵਾਅਦੇ ਪੂਰੇ ਕਰਨ ਵਾਸਤੇ ਤੁਹਾਡੇ ਦਰ 'ਤੇ, ਤੁਹਾਡੇ ਘਰ 'ਤੇ ਪਹੁੰਚਦੇ ਨੇ? ਨਹੀਂ ਨਾ ਪਹੁੰਚਦੇ। ਕੀ ਇਹ ਹੈ ਲੋਕਤੰਤਰ? ਨੇਤਾ ਲੋਕਾਂ ਦੀ ਵੋਟਾਂ ਤੋਂ ਪਹਿਲਾਂ ਕਿੰਨੀ ਕਮਾਈ ਹੈ, ਕਿੰਨੀ ਇਹਨਾਂ ਨੇ ਕਮਾਈ ਕੀਤੀ, ਕਿੰਨਿਆਂ ਕੰਮਾਂ ਦੇ ਵਿੱਚ ਇਹਨਾਂ ਦਾ ਹਿੱਸਾ ਆ, ਹਿਸਾਬ ਕਿਤਾਬ ਆ, ਸਾਨੂੰ ਤਾਂ ਸਾਰਾ ਕੁਛ ਪਤਾ ਹੁੰਦਾ। ਅੰਕੜਿਆਂ ਦੇ ਵਿੱਚ ਇਹ ਸ਼ੋਅ ਕਰ ਦਿੰਦੇ ਆ। ਕਿ ਇਹ ਸੱਚਾ ਅੰਕੜਾ ਕਿਸੇ ਦੇ ਪਾਸ ਹੁੰਦਾ? ਕੀ ਇਹ ਹੈ ਲੋਕਤੰਤਰ? ਕਹਿੰਦੇ ਨੇ ਸਿਆਣੇ, ਅਤੇ ਔਲੇ ਦਾ ਖਾਧਾ ਅਤੇ ਸਿਆਣੇ ਦਾ ਕਿਹਾ ਬਾਅਦ 'ਚ ਪਤਾ ਲੱਗਦਾ। ਉੱਠੋ ਲੋਕੋ, ਜਾਗੋ, ਗੂੜ੍ਹੀ ਨੀਂਦ ਦੇ ਵਿੱਚ ਸੁੱਤਿਓ। ਬਿਨਾਂ ਜਾਤ ਪਾਤ ਦੇ, ਬਿਨਾਂ ਭੇਦ ਭਾਵ ਦੇ ਰੱਬ ਨੇ ਸਾਰਿਆਂ ਨੂੰ ਅੱਖਾਂ, ਕੰਨ, ਨੱਕ, ਮੂੰਹ, ਸਰੀਰ ਦੀ ਬਣਤਰ ਤਕਰੀਬਨ ਇੱਕੋ ਜਿਹੀ ਆ ਸਾਰਿਆਂ ਦੀ। ਚਿਹਰੇ ਥੋੜ੍ਹੇ ਬਹੁਤੇ ਫਰਕ ਪਏ ਆ ਅਤੇ ਖੂਨ ਦਾ ਰੰਗ ਵੀ ਇੱਕੋ ਜਿਹਾ। ਸਾਨੂੰ ਇਹਨਾਂ ਜਾਤਾਂ ਪਾਤਾਂ ਦੇ ਵਿੱਚ, ਰੰਗ ਦੇ ਭੇਸ, ਨਸਲ ਦੇ ਵਿੱਚ ਵੰਡਿਆ ਕਿਹਨਾਂ ਨੇ ਆ? ਕਿ ਜਿਹੜੀਆਂ ਇਹ ਵੰਡੀਆਂ ਪਈਆਂ ਸੀ, ਕਿਸੇ ਨੇ ਦੂਰ ਕੀਤੀਆਂ? ਜਾਂ ਇਹ ਵੰਡਣ ਵਾਲੇ, ਹੋਰ ਅਗਾਂਹ ਵੰਡੀਆਂ ਪਾਉਣ ਵਾਲੇ ਇਹ ਕੌਣ ਨੇ? ਇਹ ਕਿਹਨਾਂ ਨੇ ਵੰਡੀਆਂ ਪਾਈਆਂ? ਜੇ ਕੋਈ ਚੰਗਾ ਉਮੀਦਵਾਰ ਲੱਗੇ ਕਿ ਮੈਂ ਕਿਸੇ ਪਾਰਟੀ ਦੇ ਕਿਸੇ ਵੀ ਉਮੀਦਵਾਰ ਦੀ ਪਾਰਟੀ ਦੀ ਵਿਰੋਧਤਾ ਨਹੀਂ ਕਰਦਾ, ਜੇ ਕੋਈ ਚੰਗੀ ਪਾਰਟੀ ਹੈਗੀ ਆ, ਕੋਈ ਚੰਗਾ ਬੰਦਾ ਹੈਗਾ, ਵੋਟਾਂ ਉਹਨੂੰ ਪਾਓ, ਨਹੀਂ ਤਾਂ ਵੋਟਾਂ ਨੋਟਾ ਨੂੰ ਪਾਓ। ਨੋਟਾ, ਨੋਟਾ, ਨੋਟਾ। ਨੋਟਾ ਕੀ ਆ? ਮਸ਼ੀਨ ਪਾਉਣ ਵਾਲੀ, ਜਿਹੜੀ ਵੋਟਾਂ ਪਾਉਣ ਵਾਲੀ ਮਸ਼ੀਨ ਦੇ ਥੱਲੇ ਸਾਰਿਆਂ ਤੋਂ ਬਟਨ ਆ, ਉਹ ਨੋਟਾ ਦਾ ਬਟਨ ਆ। ਉਹ ਬਟਨ ਨੂੰ ਦਬਾਓ। ਉਹਦਾ ਮਤਲਬ ਕੀ ਆ? ਸਾਨੂੰ ਕੋਈ ਵੀ ਉਮੀਦਵਾਰ ਪਸੰਦ ਨਹੀਂ। ਇਹਦੇ ਨਾਲ ਕੀ ਹੋਊਗਾ ਕਿ ਜਦੋਂ ਇਹ ਵੋਟਾਂ ਜ਼ਿਆਦੀਆਂ ਹੋ ਗਈਆਂ ਅਤੇ ਸ਼ੁਰੂਆਤ ਹੀ ਆ, ਅਤੇ ਜਿਹੜੇ ਸ਼ੁਰੂਆਤ ਤੋਂ ਹੀ ਕੰਮ ਵਧੀਆ ਹੋ ਜੇ, ਚੱਲਣ ਲੱਗ ਪਏ, ਕਿ ਇਹਨਾਂ ਲੋਕਾਂ ਨੂੰ ਅਕਲ ਆ ਜਾਊਗੀ। ਨਾ ਤਾਂ ਮੈਂ ਕਿਸੇ ਪਾਰਟੀ 'ਚ ਖਲੋਣਾ, ਨਾ ਮੈਂ ਸਰਪੰਚ, ਪੰਚ, ਲੰਬੜਦਾਰ, ਐਮ ਸੀ, ਨਾ ਖੜ੍ਹਨਾ, ਨਾ ਖਲੋਣ ਦੀ ਕੋਈ ਮਨਸ਼ਾ। ਮੇਰਾ ਮਤਲਬ ਤਾਂ ਜਾਗੀਏ, ਜਗਾਈਏ ਅਤੇ ਲੋਕਾਂ ਦੀ ਜਿਹੜੀ ਭਲਾਈ ਦੇ ਕੰਮ ਲੋਕਾਂ ਵੱਲ ਉਹ ਤੋਰੀਏ। ਮੇਰਾ ਯੂਟਿਊਬ ਚੈਨਲ ਆ ਮਿਸ਼ਨ ਚਿੱਟਾ ਚਿੱਟਾ ਪੰਜਾਬ, ਉਹਨੂੰ ਸਬਸਕ੍ਰਾਈਬ ਕਰ ਦਿਓ, ਉਹਨੂੰ ਲਾਈਕ ਕਰ ਦਿਓ, ਲੋਕਾਂ ਵਿੱਚ ਜਾਗਰਤੀ ਫੈਲਾਓ ਵੱਧ ਤੋਂ ਵੱਧ ਜਿੰਨੀ ਫੈਲਾਈ ਜਾਂਦੀ ਆ। ਅਤੇ ਫਿਰ ਮੇਰਾ ਇਹ ਬੇਨਤੀ ਆ, ਮੇਰੀ ਕੀ ਆਪਣੀ ਸਾਰਿਆਂ ਦੀ ਬੇਨਤੀ ਆ ਕਿ ਸਾਡਾ ਕਿਸੇ ਦਾ ਕੋਈ ਕੰਮ ਤਾਂ ਹੁੰਦਾ ਹੀ ਨਹੀਂ ਆ, ਨਾ ਅੱਜ ਤੱਕ ਕੋਈ ਇਹ ਕੰਮ ਕਰ ਸਕਿਆ। ਦੱਸੋ, ਨਲੀਆਂ ਨਾਲੀਆਂ, ਗਲੀਆਂ, ਕੁਛ ਇੱਦਾਂ ਦੇ ਕੰਮ ਜਿਹੜੇ ਨਿੱਕੇ ਨਿੱਕੇ ਆ, ਅੱਜ ਤੱਕ ਕਿਤੇ ਵੀ ਕੰਪਲੀਟ ਹੈਗੇ ਆ? ਕੋਈ ਹੱਥ ਖੜ੍ਹਾ ਕਰਕੇ ਪਾਰਟੀ ਕਹਿ ਸਕਦੀ ਹੈ ਕਿ ਮੈਂ ਇਹ ਪੂਰੇ ਕੀਤੇ ਨੇ? ਇਸ ਕਰਕੇ ਵੋਟਾਂ ਨੋਟਾਂ ਨੂੰ ਪਾਈਏ ਅਤੇ ਇੱਕ ਦੂਜੇ ਨੂੰ ਜਾਗੀਏ, ਜਗਾਈਏ ਅਤੇ ਇਨਸਾਨੀਅਤ ਦੇ ਨਾਤੇ ਕੋਈ ਕੰਮ ਕਰੀਏ। ਜੇ ਕਿਸੇ ਨੂੰ ਚੰਗਾ ਲੱਗੇ ਤਾਂ ਇਹ ਆਪਣੇ WhatsApp group 'ਤੇ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ, ਧੰਨਵਾਦ, ਧੰਨ।